ਅੱਜ ਬਠਿੰਡਾ ਦੇ ਸੁਚਾ ਸਿੰਘ ਨਗਰ ਨਿਵਾਸੀਆਂ ਵੱਲੋਂ ਇੱਕ ਵਿਸ਼ਾਲ ਕੈਂਡਲ ਮਾਰਚ ਕਿਸਾਨੀ ਅੰਦੋਲਨ ਨੂੰ ਸਮਰਪਿਤ ਕਰਕੇ ਕੱਢਿਆ ਗਿਆ।
ਦੋਨੋਂ ਹੀ ਆਪਣੇ ਕੋਲੇ ਆਉਣ ਵਾਲੇ ਵੀ ਆ, ਉਹ ਵੀ ਆ।
ਤੁਹਾਡੀ ਸਾਖ ਤੇ ਸ਼ਹੀਦ, ਤੁਹਾਡੀ ਸਾਖ ਤੇ।
ਉਹ ਜਿਹੜਾ ਅੱਜ ਦਾ ਕੈਂਡਲ ਮਾਰਚ ਕੀਤਾ ਗਿਆ, ਸੁੱਚਾ ਸਿੰਘ ਨਗਰ ਦੇ ਜਿੰਨੇ ਵੀ ਵਲੰਟੀਅਰ ਸਾਥੀ ਨੇ, ਇੱਥੇ ਸਰਬ ਧਰਮ ਨੌਜਵਾਨ ਕਲੱਬ ਬਣਿਆ ਹੋਇਆ, ਸੋ ਉਹਦੇ ਵੱਲੋਂ ਇੱਕ ਨਿਵੇਕਲਾ ਜਿਹਾ ਉਪਰਾਲਾ ਕੀਤਾ ਗਿਆ, ਜਿੱਥੇ ਅੱਜ ਦੀਆਂ ਸਰਕਾਰਾਂ ਇਹ ਵੋਟਾਂ ਲੈਣ ਦੇ ਮਾਰੇ ਥਾਂ ਥਾਂ ਤੇ ਫਲੈਕਸਾਂ ਲਾਈ ਬੈਠੀਆਂ ਵੀ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੀਆਂ, ਲੋਹੜੀ ਦੀਆਂ ਵਧਾਈਆਂ ਦੇ ਰਹੀਆਂ ਨੇ, ਪਰ ਜਿਹੜੀ ਅਸਲੀ ਝਾਤ ਆ ਉਹ ਆਪਣੇ ਅੰਦਰ ਨਹੀਂ ਮਾਰ ਰਹੇ ਕਿ ਸਾਡੇ ਪੰਜਾਬ 'ਚ, ਸਾਡੇ ਹਿੰਦੁਸਤਾਨ 'ਚ ਚੱਲ ਕੀ ਰਿਹਾ ਹੈਗਾ। ਸਾਡੇ ਘਰਾਂ ਦੇ ਵਿੱਚ ਕਿਸਾਨਾਂ ਦੇ ਸੱਥਰ ਵਿਛੇ ਹੋਏ ਆ, ਪਰ ਇਹਨਾਂ ਨੂੰ ਵੋਟਾਂ ਬਟੋਰਨ ਦਾ ਟਾਈਮ ਮਿਲਿਆ ਵਿਆ ਵੀ ਨਵੇਂ ਸਾਲ ਦੀ ਵਧਾਈ ਦੇ ਲਈਏ ਤੇ ਸ਼ਾਇਦ ਵੋਟਾਂ ਮਿਲ ਜਾਣਗੀਆਂ। ਪਰ ਇਸ ਟਾਈਮ ਦੇ ਉੱਤੇ ਇਹ ਰਾਜਨੀਤੀਆਂ ਨੂੰ ਛੱਡ ਕੇ ਜੇਕਰ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਤਾਂ ਸ਼ਾਇਦ ਜਿਹੜਾ ਮੋਰਚਾ ਗਾ ਜੋ ਇੰਨਾ ਲੰਮਾ ਜਾ ਚੁੱਕਿਆ, ਉਹ ਲੰਮਾ ਨਹੀਂ ਹੋਣਾ ਸੀਗਾ। ਸੋ ਇਸ ਕਰਕੇ ਸੁੱਚਾ ਸਿੰਘ ਨਗਰ ਦੇ ਸਰਬ ਧਰਮ ਨੌਜਵਾਨ ਕਲੱਬ ਦੇ ਵੱਲੋਂ ਇਹ ਨਿਵੇਕਲਾ ਉਪਰਾਲਾ ਕੀਤਾ ਵੀ ਜਿੱਥੇ ਸਰਕਾਰਾਂ ਅੱਜ ਵਧਾਈਆਂ ਦੇ ਰਹੀਆਂ ਨੇ, ਅਸੀਂ ਵਧਾਈਆਂ ਨਹੀਂ ਦੇਣੀਆਂ, ਅਸੀਂ ਸ਼ਰਧਾਂਜਲੀ ਦੇਣੀ ਆ ਉਹਨਾਂ ਕਿਸਾਨਾਂ ਨੂੰ ਜਿਹੜੇ ਛਿਆਲੀ ਕਿਸਾਨ ਹੁਣ ਤੱਕ ਜਿਹੜੇ ਆ ਦਿੱਲੀ ਦੇ ਮੋਰਚੇ ਸ਼ਹੀਦ ਹੋ ਗਏ ਆ, ਤੇ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇ ਕੇ ਜਿਹੜਾ ਅੱਜ ਦਾ ਨਵਾਂ ਸਾਲ ਮਨਾਇਆ ਗਾ।
ਹਾਂਜੀ, ਅਸੀਂ ਅੱਜ ਕੈਂਡਲ ਮਾਰਚ ਜਿਹੜਾ ਉੱਥੇ ਸਾਡੇ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਜਿਹੜੇ ਵੀਰ ਭਾਈ, ਸਾਡੇ ਬਜ਼ੁਰਗ ਪਿਤਾ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਅੱਜ ਅਸੀਂ ਨਮਨ ਸ਼ਰਧਾਂਜਲੀ ਭੇਟ ਕਰਨ ਲਈ ਇੱਥੇ ਸਾਰੇ ਇਕੱਠੇ ਹੋਏ ਆ। ਤੇ ਉਹ ਜਿਹੜੇ ਉਹ ਇਸ ਲਈ ਸਾਡੇ ਲਈ ਸ਼ਹੀਦ ਹੋਏ ਆ, ਸਾਡੇ ਲਈ ਉਹ ਉੱਥੇ ਗਏ ਆ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ। ਖੇਤੀ ਕਾਨੂੰਨ ਹੁਣ ਜਿਹੜੀ ਸਾਡੀ ਗੂੰਗੀ ਬੋਲੀ ਸਰਕਾਰ ਜਿਹੜੀ ਉੱਥੇ ਕੋਈ ਸੁਣ ਹੀ ਨਹੀਂ ਰਹੀ, ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਉਹਨਾਂ ਨੂੰ ਇਹ ਸੁਣਨਾ ਪਏਗਾ ਕਿਉਂਕਿ ਜਿਹੜਾ ਸਾਡਾ ਦੇਸ਼ ਆ ਉਹ ਖੇਤੀ ਪ੍ਰਧਾਨ ਦੇਸ਼ ਆ। ਅਸੀਂ ਜੇਕਰ ਖੇਤੀ ਨੂੰ ਹੀ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਕਨਵਰਟ ਕਰ ਦਿੱਤਾ ਤੇ ਸਾਡੇ ਜਿਹੜੇ ਇਹ ਛੋਟੇ ਮੇਰੇ ਵੀਰ ਭੈਣ ਭਰਾ, ਸਾਡੇ ਮਾਤਾਵਾਂ, ਸਾਡੇ ਸਾਡੇ ਹੋਰ ਮਾਤਾ ਪਿਤਾ, ਜਿੰਨੇ ਸਾਡੇ ਭੈਣ ਭਰਾ ਨੇ, ਸਾਰੇ ਇਸ ਧੰਦੇ ਨਾਲ ਜੁੜੇ ਹੋਏ, ਉਹ ਸਾਰੇ ਬੇਕਾਰ ਹੋ ਜਾਣਗੇ। ਤਾਂ ਅਸੀਂ ਨਹੀਂ ਚਾਹੁੰਦੇ ਕਿ ਉਹ ਸਾਰੇ ਚੀਜ਼ਾਂ ਇਹਨਾਂ ਨੂੰ ਖਤਮ ਕੀਤਾ ਜਾਏ। ਇਹ ਸਾਡਾ ਇੱਕ ਸੱਭਿਆਚਾਰ ਹੈ, ਜਿਹੜੇ ਖੇਤੀ ਸਾਡੀ ਸੱਭਿਆਚਾਰ ਆ। ਜੇ ਅਸੀਂ ਇਹਨੂੰ ਹੀ ਮਿਟਾਉਣ ਦੇ ਉੱਪਰ ਆ ਗਏ ਤੇ ਅਸੀਂ ਖੁਦ ਹੀ ਮਿਟ ਜਾਵਾਂਗੇ।